ਜਿਸ ਤਰੀਕੇ ਦੀ ਘਟੀਆ ਸੁਨੀਲ ਜਾਖੜ ਨੇ ਪੋਲਿਟਿਕਸ ਉਦੋਂ ਕੀਤੀ, ਔਰ ਮੈਂ ਇਹਨੂੰ ਵਿਸ਼ਵਾਸਘਾਤ ਕਹਾਂਗਾ ਕਿ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਦੇ ਨਾਲ। ਕੀ ਹੁਣ ਇਹ ਅੱਜ ਅਸਤੀਫਾ ਦੇਗਾ ਸੁਨੀਲ ਜਾਖੜ ਕਿ ਮੈਨੂੰ ਐਜ ਏ ਹਿੰਦੂ ਇਗਨੋਰ ਕੀਤਾ ਗਿਆ, ਮੈਨੂੰ ਇੰਨਾ ਕੁਝ ਬੋਲਣ ਦੇ ਬਾਵਜੂਦ ਕਾਂਗਰਸ ਦੇ ਅਗੇਂਸਟ, ਕੀ ਇਹ ਇਹਦੇ 'ਚ ਜੁਰਅਤ ਹੈ ਹੁਣ ਕਿ ਬੀਜੇਪੀ 'ਚ ਇਹ ਬੋਲੇਗਾ? ਮੇਰਾ ਤੇ ਇੰਨਾ ਸਵਾਲ ਹੈ। ਤੁਸੀਂ ਅੱਤਵਾਦ ਦਾ ਦੌਰ ਵੇਖਿਆ, ਜੇ ਉਦੋਂ ਹਿੰਦੂ ਸਿੱਖ ਦਾ ਬਖੇੜਾ ਨਹੀਂ ਪਿਆ ਤੇ ਹੁਣ ਕੀ ਪਾ ਲੇਗਾ ਸੁਨੀਲ ਜਾਖੜ?
ਕੰਗਣਾ ਰਣੌਤ ਵਰਗੀ ਐਮ ਮੈਂਬਰ ਪਾਰਲੀਮੈਂਟ ਸਿੱਖਾਂ ਨੂੰ ਵੇਖ ਕੇ ਜਾਣਬੁੱਝ ਕੇ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ?
ਜਿੰਦਾ ਜਿਹੜੇ ਜਿਹੜਾ ਜੋ ਜਿਸ ਦਾ ਲੈਵਲ ਆ, ਉਹ ਓਨੀ ਗੱਲ ਕਰ ਸਕਦਾ। ਕਿਸੇ ਦੀ ਪੂਰੀ ਸਟੇਟ ਨੂੰ ਕਹਿਣਾ ਕਿ ਇਹ ਅੱਤਵਾਦੀ ਵੱਖਵਾਦੀ ਨੇ, ਉਹਨੂੰ ਪਤਾ ਹੀ ਨਹੀਂ, ਉਹਨੇ ਕਦੀ ਹਿਸਟਰੀ ਪੜ੍ਹੀ ਨਹੀਂ, ਉਹਨੇ ਕਦੀ ਕਿਤਾਬ ਹੀ ਨਹੀਂ ਖੋਲ੍ਹੀ। ਇੱਦਾਂ ਦੀਆਂ ਮੁੱਖ ਮੰਤਰੀ ਨੇ ਭਾਸ਼ਣ ਕੀਤੇ, ਤਿਤਲੀਆਂ ਸੁਣਾਉਣੀਆਂ ਜਾਂ ਕਹਿਣਾ ਕਿ ਉਹ ਵੀ ਜਿੱਤ ਗਿਆ, ਉਹ ਵੀ ਜਿੱਤ ਗਿਆ, ਉਹ ਵੀ ਆ ਗਿਆ, ਤੇਰਾਂ ਪੰਜਾਬ ਚੋਂ ਆ ਗਈ, ਚੌਦ੍ਹਵੀਂ ਚੰਡੀਗੜ੍ਹ ਦੀ ਆ ਗਈ, ਸੱਤ ਹਰਿਆਣੇ ਦੀ ਆ ਗਈ। ਉਹ ਪਹਿਲੋਂ ਵੇਖ ਤੇ ਲੈ ਤੇਰੇ ਕੈਂਡੀਡੇਟ ਕਿੱਥੇ ਨੇ। ਚੀਫ ਮਿਨਿਸਟਰ ਨੂੰ ਚੀਫ ਮਿਨਿਸਟਰ ਵਾਲੇ ਮੋਡ 'ਚ ਆਉਣਾ ਪਏਗਾ। ਔਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਨਾਬ, ਪੰਜਾਬ ਦੀ ਗੱਲ ਕਰੀਏ, ਤੁਸੀਂ ਸਿਰਫ ਜਿਹੜਾ ਇਨਕਲਾਬ ਸੀ ਜਿਹੜਾ ਸਰਦਾਰ ਭਗਤ ਸਿੰਘ ਲੈ ਕੇ ਆਏ ਉਹਦੀ ਗੱਲ ਕਰਨ, ਨਾਅਰੇ ਨਾਲ ਇਨਕਲਾਬ ਨਹੀਂ ਆਉਣਾ।
ਰਵਨੀਤ ਬਿੱਟੂ ਨੂੰ ਮੰਤਰੀ ਦਾ ਅਹੁਦਾ ਦੇਣ ਦੇ ਨਾਲ ਪੰਜਾਬ ਦੀ ਸਿਆਸਤ ਗਰਮਾ ਗਈ ਹੈ ਤੇ ਇਸ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਬਣੇ ਨੇ, ਉਹਨਾਂ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਇਸ ਵਾਰ ਹਿੰਦੂ ਚਿਹਰਾ ਭਾਜਪਾ ਨੇ ਕਿਉਂ ਨਹੀਂ ਦਿੱਤਾ, ਸਿੱਖ ਚਿਹਰਾ ਕਿਉਂ ਦਿੱਤਾ? ਤਾਂ ਟਵੀਟ ਕੀ ਸੀ, ਗੱਲਬਾਤ ਕਰਨ ਲਈ ਸਾਡੇ ਨਾਲ ਤਿਆਰ ਨੇ ਰੰਧਾਵਾ ਸਾਹਿਬ। ਕੀ ਕਹਿਣਾ ਚਾਹੋਗੇ ਕਿ ਇੱਕ ਬੜਾ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਕਿਹਾ ਗਿਆ ਸੀ ਕਿ ਹਿੰਦੂ ਹੋਣ ਦੇ ਕਰਕੇ ਮੈਨੂੰ ਨਕਾਰਿਆ ਗਿਆ ਹੈ, ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਵੇਖੋ, ਮੈਨੂੰ ਇਹ ਨਹੀਂ ਕਿ ਕੌਣ ਬਣਿਆ, ਇਹ ਸਿੱਖ ਬਣਿਆ। ਪਹਿਲਾਂ ਸਿੱਖਾਂ ਨੂੰ ਵਿੱਚ ਨੁਮਾਇੰਦਗੀ ਮਿਲਦੀ ਰਹੀ ਆ। ਔਰ ਤੁਹਾਨੂੰ ਯਾਦ ਹੋਣਾ ਕਿ ਪੁਰਾਣੇ ਜ਼ਮਾਨੇ 'ਚ ਡਾਕਟਰ ਮਨਮੋਹਨ ਸਿੰਘ, ਸਰਦਾਰ ਗੁਰਦਿਆਲ ਸਿੰਘ ਢਿੱਲੋਂ ਬੜੇ ਇੰਪੋਰਟੈਂਟ ਜਿਹੜੇ ਸੀਗੇ ਜਾਂ ਉੱਥੋਂ ਵਾਲੇ ਅਬੋਹਰ ਤੋਂ ਦੇ ਸੀਗੇ, ਆ ਸਰਦਾਰ ਬਲਦੇਵ ਸਿੰਘ ਸੀਗੇ, ਇਹ ਸਾਰਿਆਂ ਨੂੰ ਬੜੀਆਂ ਇੰਪੋਰਟੈਂਟ ਅਤੇ ਬੜੀਆਂ ਵੱਡੀਆਂ ਜਿਹੜੀਆਂ ਪੋਸਟਾਂ ਜਿਹੜੀਆਂ ਤੇ ਐਕਸਟਰਨਲ ਅਫੇਅਰਸ ਮਿਨਿਸਟਰ ਜਾਂ ਡਿਫੈਂਸ ਮਿਨਿਸਟਰ ਜਾਂ ਐਗਰੀਕਲਚਰ ਮਿਨਿਸਟਰ, ਸਪੀਕਰ ਲਾਉਣਾ, ਇਹ ਕਾਂਗਰਸ ਨੇ ਹਮੇਸ਼ਾ ਹੀ ਸਿੱਖਾਂ ਨੂੰ ਪ੍ਰਾਇਓਰਿਟੀ 'ਤੇ ਰੱਖਿਆ। ਇਹਦੇ ਬਾਅਦ ਥੱਲੇ ਥੱਲੇ ਜਾਂਦੇ ਰਹੇ ਨੇ, ਉਹ ਤੇ ਚਲੋ ਵੱਖਰੀ ਗੱਲ ਆ। ਔਰ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਨਾ ਇਹ ਛੋਟੀ ਗੱਲ ਸੀ ਅਤੇ ਜਿਹੜੇ ਸਾਰਿਆਂ ਤੋਂ ਉੱਪਰ ਸੀਗਾ, ਇਹ ਕਰਕੇ ਉਹ ਨਹੀਂ ਗੱਲ ਕਿ ਸਿੱਖ। ਮੈਂ ਇਹ ਚੀਜ਼ ਕਹੀ ਹੈ ਕਿ ਸੁਨੀਲ ਜਾਖੜ ਨੇ ਕਿਹਾ ਸੀ ਕਿ ਮੈਨੂੰ ਹਿੰਦੂ ਕਰਕੇ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਅਤੇ ਉਸ ਵੇਲੇ ਮੇਰੇ ਮੈਨੂੰ ਵੀ ਇਹ ਲੱਗਾ ਕਿ ਇਹੋ ਜਿਹਾ ਪਾੜਾ ਪਾਉਣਾ ਇਹ ਗਲਤ ਚੀਜ਼ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਸਵਾਲ ਹੀ ਨਹੀਂ। ਪਰ ਇਹਨਾਂ ਨੇ ਪੋਲਰਾਈਜੇਸ਼ਨ ਕਰਨ ਲਈ ਇਹੋ ਜਿਹੇ ਬਿਆਨ ਦੇ ਕੇ ਔਰ ਜਿਸ ਤਰੀਕੇ ਦੀ ਘਟੀਆ ਸੁਨੀਲ ਜਾਖੜ ਨੇ ਪੋਲਿਟਿਕਸ ਉਦੋਂ ਕੀਤੀ, ਔਰ ਮੈਂ ਇਹਨੂੰ ਵਿਸ਼ਵਾਸਘਾਤ ਕਹਾਂਗਾ ਕਿ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਦੇ ਨਾਲ ਕੰਪੇਨ ਕਮੇਟੀ ਦਾ ਚੇਅਰਮੈਨ ਬਣਨਾ, ਆਪਣੇ ਭਤੀਜੇ ਨੂੰ ਐਮਐਲਏ ਬਣਾਉਣਾ, ਔਰ ਉਹਦੇ ਬਾਅਦ ਜਦੋਂ ਦੋਨੋਂ ਚੀਜ਼ਾਂ ਤੋਂ ਬਾਅਦ ਇਹ ਕਹਿਣਾ ਕਿ ਮੇਰੇ ਨਾਲ ਵਿਸ਼ਵਾਸਘਾਤ, ਮੈਨੂੰ ਬਣਾਇਆ ਨਹੀਂ ਗਿਆ, ਮੈਂ ਇਹ ਹਿੰਦੂ ਸੀ। ਇਹਨੂੰ ਚਾਹੀਦਾ ਸੀ ਕਿ ਪਹਿਲੇ ਦਿਨ ਜਿੱਦਣ ਕੰਪੇਨ ਕਮੇਟੀ ਦਾ ਚੇਅਰਮੈਨ ਬਣਾਇਆ, ਉਹਨੂੰ ਕਹਿੰਦਾ ਮੈਂ ਬਿਲਕੁਲ ਨਹੀਂ ਬਣਨਾ, ਤੁਸੀਂ ਮੈਨੂੰ as a Hindu chief minister ਨਹੀਂ ਡਿਕਲੇਅਰ ਕੀਤਾ, ਮੈਂ ਆਪਣੇ ਘਰ 'ਚ ਬਿਲਕੁਲ ਐਮਐਲਏਸ਼ਿਪ ਨਹੀਂ ਲੈਣੀ ਕਿਉਂਕਿ ਤੁਸੀਂ ਮੈਨੂੰ ਇਹ ਨਹੀਂ ਕੀਤੀ।
ਹੂੰ
ਵਿਸ਼ਵਾਸਘਾਤ ਇਹਨੇ ਕੀਤਾ, ਨਾ ਕਿ ਕਾਂਗਰਸ ਨੇ ਕੀਤਾ। ਵਿਸ਼ਵਾਸ ਕਾਂਗਰਸ ਨੇ ਤੇ ਵਿਸ਼ਵਾਸ ਕੀਤਾ।
ਹੂੰ
ਤੇ ਪਰ ਹੁਣ ਮੈਂ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਵੇਲੇ ਇੰਨੀ ਜ਼ਬਾਨ ਖੋਲ੍ਹੀ ਜਾ ਸਕਦੀ ਸੀ ਹਰ ਸਟੇਜ ਤੇ, ਉਹਦੇ ਬਾਅਦ ਉਹ ਕਾਂਗਰਸ 'ਚ ਰਹਿ ਕੇ ਜਿੰਨਾ ਚਿਰ ਨਹੀਂ ਬੀਜੇਪੀ ਜੁਆਇਨ ਕੀਤੀ, ਤੇ ਇਹੋ ਜਿਹੇ ਬਿਆਨ ਦੇ ਕੇ ਕਾਂਗਰਸ ਦਾ ਨੁਕਸਾਨ ਕੀਤਾ ਔਰ ਉਹਦੇ ਤੋਂ ਪਹਿਲਾਂ ਵੀ ਕੀਤਾ।
ਜੀ ਹੂੰ
ਤੇ ਕੀ ਹੁਣ ਇਹ ਅੱਜ ਅਸਤੀਫਾ ਦੇਗਾ ਸੁਨੀਲ ਜਾਖੜ ਕਿ ਮੈਨੂੰ ਐਜ ਏ ਹਿੰਦੂ ਇਗਨੋਰ ਕੀਤਾ ਗਿਆ, ਮੈਨੂੰ ਇੰਨਾ ਕੁਝ ਬੋਲਣ ਦੇ ਬਾਵਜੂਦ ਕਾਂਗਰਸ ਦੇ ਅਗੇਂਸਟ, ਕੀ ਇਹ ਇਹਦੇ 'ਚ ਜੁਰਤ ਹੈ ਹੁਣ ਕਿ ਬੀਜੇਪੀ 'ਚ ਇਹ ਬੋਲੇਗਾ? ਮੇਰਾ ਤੇ ਇੰਨਾ ਸਵਾਲ ਹੈ ਕਿ ਜੇ ਤੇ ਜੁਰਤ ਆ ਤੇ ਬੋਲ ਤੇ ਦੇ ਅਸਤੀਫਾ ਕਿ ਮੈਨੂੰ ਐਜ ਏ ਹਿੰਦੂ ਮੈਨੂੰ ਇਗਨੋਰ ਕੀਤਾ ਗਿਆ, ਤੇ ਫਿਰ ਤੇ ਮੈਂ ਕਹੂੰਗਾ ਕਿ ਇਹ ਕਰੈਕਟਰ ਵਾਲਾ ਬੰਦਾ, ਅਦਰਵਾਈਜ਼ ਇਹ ਸੱਤਾ ਦਾ ਭੁੱਖਾ।
ਸੱਤਾ ਦਾ ਭੁੱਖਾ। ਤਾਂ ਅਗਰ ਗੱਲ ਕਰੀਏ ਤਾਂ ਤੁਹਾਡੀ ਅਗਰ ਸੀਟ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਸੀ, ਤਾਂ ਉੱਥੇ ਤੁਸੀਂ ਇਹ ਵੱਡੀ ਜਿੱਤ ਹਾਸਲ ਕੀਤੀ।
ਮੇਰੇ ਨਾਲੋਂ ਮੇਰੇ ਨਾਲੋਂ ਵੱਧ ਬੀਜੇਪੀ ਦਾ ਪ੍ਰਧਾਨ ਉਹਦਾ ਜਵਾਬ ਦੇ ਸਕਦਾ ਜਿਹੜਾ ਪੰਜਾਬ ਦਾ, ਕਿਉਂਕਿ ਉੱਥੋਂ ਜਿਤਾ ਕੇ ਭੇਜਿਆ। ਔਰ ਜਿਸ ਵੇਲੇ ਪੂਰੀ ਇਲੈਕਸ਼ਨ ਹਾਰ ਗਿਆ ਸੀ ਤੇ ਡੇਰਾ ਤੇ ਫਤਿਹਗੜ੍ਹ ਚੂੜੀਆਂ ਨੇ ਫਿਰ ਪੰਜਾਹ ਹਜ਼ਾਰ ਦੀ ਜਿੱਤ ਦਵਾ ਕੇ ਭੇਜਿਆ। ਮੇਰੇ ਤੋਂ ਬੈਟਰ ਇਹ ਜਵਾਬ ਦੇਣਗੇ।
ਤਾਂ ਇਸ ਵਾਰ
ਮੈਂ ਮੈਂ ਉਹਦੇ 'ਚ ਇਹਦੇ ਵਾਂਗੂ ਹਿੰਦੂ ਸਿੱਖ ਦਾ ਨਹੀਂ, ਮੈਂ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲਾ, ਮੈਂ ਪ੍ਰਭੂ ਰਾਮ ਨੂੰ ਮੰਨਣ ਵਾਲਾ, ਮੈਂ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲਾ, ਮੈਂ ਸਾਰਿਆਂ ਧਰਮਾਂ ਨੂੰ ਮੰਨਣ ਵਾਲਾ।
ਜੀ
ਮੈਂ ਇਹਦੇ ਵਾਂਗੂ ਕਮਿਊਨਲ ਨਹੀਂ। ਪੰਜਾਬ ਦੇ ਵਿੱਚ ਕਮਿਊਨਲਿਜ਼ਮ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਔਰ ਜਿਹੜੇ ਇਹੋ ਜਿਹੀ ਚੀਜ਼ ਕਰਨਗੇ, ਤੁਸੀਂ ਅੱਤਵਾਦ ਦਾ ਦੌਰ ਵੇਖਿਆ, ਜੇ ਉਦੋਂ ਹਿੰਦੂ ਸਿੱਖ ਦਾ ਬਖੇੜਾ ਨਹੀਂ ਪਿਆ ਤੇ ਹੁਣ ਕੀ ਪਾ ਲੇਗਾ ਸੁਨੀਲ ਜਾਖੜ? ਇਹ ਕਦੀ ਨਹੀਂ ਪੈ ਸਕਦਾ।
ਤਾਂ ਬਿਲਕੁਲ ਸੁਨੀਲ ਜਾਖੜ ਦੀ ਸਮਝਦੇ ਹੋ ਕਿ ਇੱਕ ਸਾਜ਼ਿਸ਼ ਸੀ ਕਿ ਜਾਂ ਪਾਰਟੀ ਵੱਲੋਂ ਇੱਕ ਪੜ੍ਹਾਇਆ ਹੋਇਆ ਬਿਆਨ ਸੀ?
ਇਹ ਤੇ ਉਹੀ ਦੱਸ ਸਕਦਾ ਕਿਉਂਕਿ ਬਹੁਤ ਇੰਟੈਲੀਜੈਂਟ ਬੰਦਾ। ਜਿਹੜੀ ਤੁ ਅੱਜ ਜਿਹੜੀ ਤੁਹਾਡੀ ਅੱਜ ਸੋਚ ਆ, ਇਹ ਅਗਲੇ ਦਸਾਂ ਸਾਲਾਂ ਬਾਅਦ, ਦਸ ਸਾਲ ਜਿਹੜੇ ਆਉਣ ਵਾਲੇ ਉਹਨਾਂ ਬਾਰੇ ਸੋਚਦਾ। ਇਹ ਤੇ ਮੇਰੀ ਤੁਹਾਡੀ ਸੋਚ ਅੱਜ ਦੀ ਆ, ਇਹ ਬਹੁਤ ਅੱਗੇ ਦੀ ਸੋਚਦਾ।
ਪਰ ਗੁਰਦਾਸਪੁਰ 'ਚ ਸੁਖਜਿੰਦਰ ਰੰਧਾਵੇ ਨੂੰ ਸਾਰਿਆਂ ਨੇ ਐਕਸੈਪਟ ਕੀਤਾ।
ਨਹੀਂ, ਵੇਖੋ, ਇਹ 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 ਚੀਜ਼ ਹੈ ਕਿ ਮੈਂ ਮੇਰੇ ਜਿਹੜੇ ਇੱਥੋਂ ਦੇ ਐਮ ਐਲ ਏਜ਼ ਵੀ ਹੈਗੇ ਨੇ ਜਾਂ ਲੀਡਰ ਸੀ, ਤੇ ਸਾਡੀ ਕਿਸੇ ਦੀ ਈਗੋ ਕਲੈਸ਼ ਹੈ ਹੀ ਨਹੀਂ। ਅਸੀਂ ਸਾਰੇ ਇੱਕ ਟੀਮ ਬਣ ਕੇ, ਔਰ ਤੁਸੀਂ ਦੇਖੋਗੇ ਕਿ ਕਦੀ ਵੀ ਅਸੀਂ ਇੱਕ ਦੂਜੇ ਦੇ ਅਗੇਂਸਟ ਜਾਂ ਇੱਕ ਦੂਜੇ ਦੇ ਇਲਾਕੇ 'ਚ ਅਸੀਂ ਦਖਲ ਦਿੱਤਾ ਹੀ ਨਹੀਂ। ਜਿਹੜਾ ਕੋਈ ਜੇ ਕਿਸੇ ਦੂਸਰੇ ਇਲਾਕੇ ਦਾ ਕੰਮ ਲੈ ਕੇ ਆਉਂਦਾ ਤੇ ਉਹ ਉਹਨਾਂ ਨੂੰ ਟੈਲੀਫੋਨ ਕਰੀਦਾ, ਜਿੰਦਾ ਤੇਰੇ ਪਰ ਬਾਜਵਾ ਬਾਜਵਾ ਸਾਹਿਬ ਤੁਹਾਡੇ ਬੰਦੇ ਆਏ ਨੇ, ਕਰਦੇ ਯਾਰ, ਇਹ ਆਪਣਾ ਹੀ ਬੰਦਾ।
ਨਹੀਂ, ਮੈਂ ਗੱਲ ਕਰ ਰਿਹਾ ਕਿ ਜਿਸ ਤਰ੍ਹਾਂ ਬੀਜੇਪੀ ਦੇ ਹਿੰਦੂ ਡੋਮੀਨੇਟਿਡ ਏਰੀਆਜ਼ ਮੰਨੇ ਜਾ ਰਹੇ ਸੀ, ਉੱਥੇ ਵੀ ਤੁਹਾਨੂੰ ਬਹੁਤ ਅੱਛੀ VOTING ਹੋਈ ਔਰ ਲੋਕਾਂ ਨੇ ਤੁਹਾਨੂੰ ਇੱਕ ਚੰਗੇ ਤਰੀਕੇ ਨਾਲ ਐਕਸੈਪਟ ਕੀਤਾ।
ਮੈਂ ਇਹਦੇ 'ਚ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਚੱਕਰੀ ਬਾਜ਼ਾਰ 'ਚ ਜਦੋਂ ਬੰਬ ਚੱਲਿਆ ਸੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਅੱਜ ਤੱਕ ਪਤਾ ਕਿ ਇੱਥੇ ਕੋਈ ਬੀਜੇਪੀ ਦਾ ਕੋਈ ਲੀਡਰ ਆਇਆ ਹੋਵੇ।
ਜੀ
ਉਹ ਚਾਚੋ ਵਾਲੀ ਇੱਕ ਹੁੰਦੇ ਸੀ ਉਹ, ਤੇ ਇੱਕ ਕਾਂਸਰਾ ਜੀ, ਕੀ ਨਾਂ ਸੀ ਉਹਨਾਂ, ਉਹ ਸੀਗੇ ਦੋ ਜਾਣੇ ਇੱਥੋਂ ਦੇ ਜਿਹੜੇ ਆਰ ਐਸ ਐਸ ਦੇ ਮੇਨ ਹੁੰਦੇ ਸੀ, ਤੇ ਮੇਰੇ ਫਾਦਰ ਸਭ ਤੋਂ ਪਹਿਲਾਂ ਪਹੁੰਚੇ ਸੀ।
ਜੀ
ਤੇ ਇਹ ਇਹ ਸਾਡੀ ਉਹਨਾਂ ਨਾਲ ਪੁਰਾਣੀ ਸਾਂਝ ਹੈ। ਜਦੋਂ ਅਕਾਲੀ ਦਲ ਨੇ ਇਹ ਇਹਦਾ ਬਟਾਲੇ ਦਾ ਘਿਰਾਓ ਕੀਤਾ ਤੇ ਉਸ ਵੇਲੇ ਕੌਣ ਸਭ ਤੋਂ ਪਹਿਲਾਂ?
ਹੂੰ
ਦੋ ਸਰਦਾਰ ਸੰਤੋਖ ਸਿੰਘ ਰੰਧਾਵਾ ਸਭ ਤੋਂ ਪਹਿਲੇ ਆਏ ਸੀ।
ਜੀ ਬਿਲਕੁਲ
ਜੇ ਫਤਿਹਗੜ੍ਹ ਚੂੜੀਆਂ 'ਚ ਕੀਤਾ ਇਹਨਾਂ ਨੇ, ਆ ਜਿਹੜਾ ਹੁਣ ਬੀਜੇਪੀ 'ਚ ਗਿਆ ਡੇਰਾ ਬਾਬਾ ਨਾਨਕ ਤੋਂ, ਇਹਦੇ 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 ਫਾਦਰ ਨੇ ਕੀਤਾ ਸੀ ਘਿਰਾਓ ਹਿੰਦੂਆਂ ਦਾ, ਤੇ ਅੱਜ ਕਹਿੰਦਾ ਮੈਂ ਹਿੰਦੂਆਂ ਦਾ ਮਸੀਹਾ ਬਣ ਕੇ ਬੈਠਾ।
ਜੀ ਬਿਲਕੁਲ ਕਾਲਾ ਮਰੋੜਾ। ਹੂੰ ਹੂੰ
ਯਾਰ ਗੱਲ ਉਹ ਕਰਨੀ, ਲੋਕ ਆਪਣੇ ਦਿਲ ਚੋਂ ਨਹੀਂ ਗੱਲ ਕੱਢਦੇ। ਆਪਾਂ ਮੈਂ ਨਾ ਮੈਂ ਹਿੰਦੂ ਹਾਂ, ਨਾ ਮੈਂ ਸਿੱਖ ਹਾਂ, ਮੈਂ ਤਾਂ ਪਹਿਲਾਂ ਇਨਸਾਨ ਹਾਂ।
ਬਿਲਕੁਲ ਚੰਗੀ ਸੋਚ ਹੈ, ਚੰਗੀ ਸੋਚ ਹੈ।
ਕਿ ਉਹਦੇ 'ਤੇ ਜੋ ਬਾਬੇ ਨਾਨਕ ਨੇ, ਜੋ ਗੁਰੂ ਨਾਨਕ ਸਾਹਿਬ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਸਾਰੀਆਂ ਉਦਾਸੀਆਂ ਕਰਨ ਤੋਂ ਬਾਅਦ ਜੋ ਆਪਣਾ ਆਖਰੀ ਸਮਾਂ ਸੀ ਉਹਦਾ, ਆਪਣੀ ਜ਼ਿੰਦਗੀ ਦਾ ਨਿਚੋੜ ਜੋ ਕੱਢਿਆ ਸੀ, ਮੈਂ ਉਹਦੇ 'ਤੇ ਚੱਲਦਾ।
ਪਰ ਤੁਹਾਡੀ ਸੋਚ ਹੈ, ਪਰ ਇਹ ਦੂਜੇ ਪਾਸੇ ਕੰਗਣਾ ਰਣੌਤ ਵਰਗੀ ਐ ਮੈਂਬਰ ਪਾਰਲੀਮੈਂਟ ਸਿੱਖਾਂ ਨੂੰ ਵੇਖ ਕੇ ਜਾਣਬੁੱਝ ਕੇ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਜਿੰਦਾ ਜਿਹਦੇ ਜਿਹੜਾ ਜੋ ਜਿਸ ਦਾ ਲੈਵਲ ਆ ਉਹ ਓਨੀ ਗੱਲ ਕਰ ਸਕਦਾ। ਕਿਸੇ ਦੀ ਪੂਰੀ ਸਟੇਟ ਨੂੰ ਕਹਿਣਾ ਕਿ ਇਹ ਅੱਤਵਾਦੀ ਵੱਖਵਾਦੀ ਨੇ, ਉਹਨੂੰ ਪਤਾ ਹੀ ਨਹੀਂ, ਉਹਨੇ ਕਦੀ ਹਿਸਟਰੀ ਪੜ੍ਹੀ ਨਹੀਂ, ਉਹਨੇ ਕਦੀ ਕਿਤਾਬ ਹੀ ਨਹੀਂ ਖੋਲ੍ਹੀ। ਅਤੇ ਮੇਰਾ ਖਿਆਲ ਉਹ ਥੋੜ੍ਹਾ ਜਿਹਾ ਇਹ ਮੈਂਟਲ ਚੈੱਕਅਪ ਉਹਦਾ ਹੋਣਾ ਚਾਹੀਦਾ।
ਜਾਖੜ ਸਾਹਿਬ ਉੱਤੇ ਵੀ ਨਹੀਂ ਬੋਲੇ।
ਜਾਖੜ ਕਿਉਂ ਬੋਲੇਗਾ? ਕਿਉਂਕਿ ਉੱਧਰ ਜ਼ੁਬਾਨ ਬੰਦ ਆ।
ਹੂੰ
ਉਹਨੂੰ ਆਖੋ ਜ਼ੁਬਾਨ ਖੋਲ੍ਹੇ ਉਹਦੇ 'ਤੇ ਕਿ ਪੰਜਾਬ ਦੇ ਵਿੱਚ ਜਾਖੜ ਨੇ ਕਾਹਦੇ ਲਈ ਖੋਲ੍ਹਣੀ ਆ? ਜਾਖੜ ਨੂੰ ਜੋ ਮਿਲਣਾ ਸੀ ਲੈ ਕੇ ਬੈਠਾ। ਮੇਰੇ ਖਿਆਲ ਕਿ ਜਿੰਨੇ ਬੀਜੇਪੀ 'ਚ ਗਏ ਨੇ ਉਹਨਾਂ 'ਚ ਕੋਈ ਵੀ ਨਹੀਂ ਬੋਲਿਆ। ਪਰ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਪ੍ਰਾਈਮ ਮਿਨਿਸਟਰ ਨੂੰ ਇਹੋ ਜਿਹੇ ਜਿਹੜੇ ਗਲਤ ਬੋਲਦੇ ਨੇ ਉਹਨਾਂ ਦੀ ਜ਼ਬਾਨ ਨੂੰ ਲਗਾਮ ਦੇਣੀ ਚਾਹੀਦੀ ਹੈ। ਔਰ ਪੰਜਾਬ ਨੇ ਬਹੁਤ ਸੰਤਾਪ ਭੋਗਿਆ। ਇਹ ਜਿਹੜੀ ਐਮ ਪੀ ਬਣ ਕੇ ਸਾਰੀ ਕੌਮ ਨੂੰ, ਸਾਰੇ ਪੰਜਾਬੀਅਤ ਨੂੰ, ਉਹਦੇ 'ਚ ਹਿੰਦੂ ਵੀ ਆਉਂਦੇ ਨੇ, ਜਿਹਦੇ ਇਕੱਲਾ ਸਿੱਖ ਨਹੀਂ ਆਉਂਦਾ, ਉਹਦੇ 'ਚ ਹਿੰਦੂ ਵੀ ਆਉਂਦਾ, ਉਹਦੇ 'ਚ ਐਸਸੀ ਵੀ ਆਉਂਦਾ, ਉਹਦੇ 'ਚ ਹਰ ਕਮਿਊਨਿਟੀ, ਉਹਦੇ ਮੁਸਲਮ ਵੀ ਆਉਂਦਾ।
ਜੀ ਬਿਲਕੁਲ।
ਪੰਜਾਬੀਆਂ ਨੇ ਇਹ ਨਹੀਂ ਦੇਖਿਆ ਦੇਸ਼ ਨੂੰ ਆਜ਼ਾਦ ਕਰਾਉਣ ਲੱਗੀ ਕਿ ਇਹ ਹਿੰਦੂ ਆ ਕਿ ਇਹ ਸਿੱਖ ਆ, ਸਾਰਿਆਂ ਨੇ ਕੁਰਬਾਨੀ ਦਿੱਤੀ। ਔਰ ਅੱਸੀ ਪਰਸੈਂਟ ਹਿੰਦੁਸਤਾਨ ਦੀ, ਮੈਂ ਮੈਡਮ ਨੂੰ ਦੱਸਣਾ ਚਾਹੁੰਦਾ ਕਿ ਹਿਸਟਰੀ ਪੜ੍ਹ, ਕਾਲੇ ਪਾਣੀ ਦੀ ਜੇਲ੍ਹ ਜਾ ਕੇ ਦੇਖ ਕੇ ਆ, ਦੇਖ ਜਾ ਕੇ ਪਾਕਿਸਤਾਨ ਦੀਆਂ ਜੇਲ੍ਹਾਂ, ਅਜੇ ਵੀ ਉੱਥੇ ਸਿੱਖਾਂ ਦੀ ਜਿਹੜੀਆਂ ਨੇ ਸ਼ਹਾਦਤਾਂ ਤੇ ਕਿਵੇਂ ਫਾਂਸੀ ਦੇ ਫੰਦਿਆਂ ਤੇ ਚੜ੍ਹੇ ਤੇ ਕਿਵੇਂ ਤਸੀਹੇ ਝੱਲੇ, ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਆ।
ਹੂੰ ਬਿਲਕੁਲ, ਅਗਰ ਤੁਹਾਡੇ ਅੱਗੇ ਸੁਨੀਲ ਜਾਖੜ ਹੁੰਦੇ, ਤੁਹਾਡਾ ਇੰਟਰਸਟਿੰਗ ਹੋਣਾ ਸੀ ਇਸ ਵਾਰ।
ਮੇਰਾ ਬਹੁਤ ਜ਼ਿਆਦਾ ਸੀਗਾ, ਮੈਨੂੰ ਤੇ ਸਗੋਂ ਇਹ ਪਾਰਟੀ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਜੇ ਮੈਂ ਚੱਲਿਆ, ਕਿਉਂਕਿ ਬੋਲਦਾ ਵੀ ਸੁਨੀਲ ਜਾਖੜ ਦੇ ਮੈਂ ਹੀ ਅਗੇਂਸਟ ਰਿਹਾ ਤੇ ਜਿਤਾਇਆ ਵੀ ਉਹਨੂੰ ਮੈਂ ਹੀ ਸੀ, ਤੇ ਮੇਰੇ ਆਉਂਦਾ ਤੇ ਮੈਂ ਮੇਰੇ ਖਿਆਲ ਜਿਹੜਾ ਤਰਿਆਸੀ ਚੁਰਾਸੀ ਹਜ਼ਾਰ ਤੇ ਜਿੱਤਿਆ, ਮੈਂ ਇੱਕ ਲੱਖ ਜ਼ਰੂਰ ਪਾਰ ਕਰਦਾ।
ਬਿਲਕੁਲ ਬਿਲਕੁਲ ਜੀ ਜੀ। ਤਾਂ ਬਿਲਕੁਲ, ਕੱਲ੍ਹ ਵੀ ਇੱਕ ਕੈਥਲ ਘਟਨਾ ਦੇਖਣ ਨੂੰ ਮਿਲੀ ਕਿ ਇੱਕ ਸਿੱਖ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਉਹਨੂੰ ਖਾਲਿਸਤਾਨੀ ਕਹਿ ਕੇ ਬੁਲਾਇਆ ਗਿਆ, ਉਹਨਾਂ ਕੁੱਟਮਾਰ ਕੀਤੀ ਗਈ, ਕਿਉਂਕਿ ਜਿਸ ਤਰ੍ਹਾਂ ਦਾ ਦੱਸਿਆ ਜਾ ਰਿਹਾ, ਇਸ ਤਰ੍ਹਾਂ ਦੇ ਬਿਆਨਾਂ ਕਰਕੇ ਇਹ ਚੀਜ਼ ਹੋ ਰਹੀ ਹੈ।
ਵੇਖੋ, ਇਹ ਇਹ ਚੀਜ਼ ਜਿਹੜੀ ਆ, ਇਹ ਗੌਰਮੈਂਟ ਆਫ ਇੰਡੀਆ ਨੂੰ ਬੜਾ ਸੀਰੀਅਸ ਹੋਣਾ ਪਏਗਾ।
ਜੀ
ਪਾਕਿਸਤਾਨ ਕਦੀ ਨਹੀਂ ਚਾਹੇਗਾ ਕਿ ਹਿੰਦੁਸਤਾਨ ਠੀਕ ਚੱਲ ਸਕੇ, ਔਰ ਉਹਨਾਂ ਨੂੰ ਸਭ ਤੋਂ ਇਹ ਲੱਗਦਾ ਕਿ ਜੇ ਨਫ਼ਰਤ ਫੈਲਾਈ ਜਾ ਸਕਦੀ ਆ ਤੇ ਪੰਜਾਬ 'ਚ ਜਿਹੜੀ ਸਿੱਖਾਂ ਦੇ ਅਗੇਂਸਟ ਕਰਨਗੇ।
ਜੀ।
ਤੇ ਇੱਕ ਮੈਂ ਚੀਜ਼ ਕਹਿਣੀ ਚਾਹੁੰਦਾ ਕਿ ਸਿੱਖ ਤੋਂ ਵੱਡਾ ਨੈਸ਼ਨਲ ਨੈਸ਼ਨਲਿਸਟ ਹੈ ਹੀ ਨਹੀਂ ਕੋਈ। ਜਿੰਨਾ ਸਿੱਖ ਇਹ ਹਰ ਧਰਮ ਨਾਲ ਪਿਆਰ ਕਰਦਾ, ਓਨਾ ਕੋਈ ਵੀ ਨਹੀਂ ਕਰਦਾ। ਪੰਜਾਬ ਦੇ ਵਿੱਚ ਜੇ ਛਬੀਲ ਲੱਗਦੀ ਆ, ਸਾਰੇ ਹਿੰਦੂ ਸਿੱਖ ਉੱਥੇ ਖੜ੍ਹੇ ਹੁੰਦੇ ਆ। ਜੇ ਸ਼ਿਵਰਾਤਰੀ ਆਉਂਦੀ ਆ, ਸਾਰੇ ਸਿੱਖ ਉੱਥੇ ਖੜ੍ਹੇ ਹੁੰਦੇ ਆ। ਅਤੇ ਜਦੋਂ ਮੈਨੂੰ ਅੱਜ ਵੀ ਯਾਦ ਹੈ ਜਿਹੜੀ ਉਹਨੂੰ ਆਪਣਾ ਕਹਿੰਦੇ ਆ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ 'ਤੇ, ਅਤੇ ਉਸ ਵੇਲੇ ਵੀ ਸਿੱਖ ਸਾਡੇ ਪਿੰਡ ਦੇ ਵਿੱਚ ਦੋ ਘਰ ਸੀ ਧਾਰੋਵਾਲੀ ਦੇ ਵਿੱਚ ਹਿੰਦੂਆਂ ਦੇ, ਅਤੇ ਸਾਰਾ ਸਿੱਖਾਂ ਦਾ ਜਿਹੜਾ ਪਰਿਵਾਰ ਸੀ ਉਹ ਜਨਮ ਅਸ਼ਟਮੀ ਮਨਾਉਂਦੇ ਹੁੰਦੇ ਸੀ।
ਜਨਮ ਅਸ਼ਟਮੀ ਜੀ। ਹੂੰ
ਅਤੇ ਦੂਸਰੀ ਗੱਲ, ਅੱਜ ਕਿਉਂ ਹਰ ਧਰਮ ਥੱਲੇ ਨੂੰ ਜਾ ਰਿਹਾ? ਮੈਨੂੰ ਯਾਦ ਆ ਅਤੇ ਅਸੀਂ ਧਿਆਨਪੁਰ ਜਾਂਦੇ ਹੁੰਦੇ ਸੀ ਰਾਮਲੀਲਾ ਵੇਖਣ ਲਈ ਮੰਦਰ 'ਚ।
ਜੀ
ਉੱਥੇ ਜਿਹੜੇ ਰਾਮਲੀਲਾ 'ਚ ਜਿੰਨੇ ਬੈਠੇ ਹੁੰਦੇ ਉਹ ਆਪਣੇ ਪੈਰਾਂ 'ਚ ਜੁੱਤੀ ਪਾ ਕੇ ਨਹੀਂ ਬੈਠ ਸਕਦੇ, ਉਹ ਬਾਹਰ ਲਾ ਕੇ ਆਉਂਦੇ ਸੀ।
ਜੀ।
ਅਤੇ ਜਦੋਂ ਦਾ ਅਸੀਂ ਇਹ ਚੀਜ਼ਾਂ ਨੂੰ, ਧਾਰਮਿਕ ਆਪਣੀ ਭਾਵਨਾਵਾਂ ਨੂੰ ਛੱਡ ਕੇ ਅਤੇ ਆਪਾਂ ਡਰਾਮਿਆਂ 'ਚ ਪੈ ਗਏ ਹਾਂ, ਜਿਹਦੇ 'ਚ ਧਰਮ ਜਿਹੜਾ ਥੋੜ੍ਹਾ ਜਿਹਾ ਥੱਲੇ ਨੂੰ ਗਿਆ। ਸਾਨੂੰ ਧਰਮ ਨੂੰ ਬਹੁਤ ਉੱਚੀ ਸੁੱਚੀ ਨਜ਼ਰ ਨਾਲ ਦੇਖਣਾ ਪਏਗਾ।
SukhjinderRandhawa ਜੀ ਆਵਾਜ਼ ਚੁੱਕਣਗੇ ਲੋਕ ਸਭਾ 'ਚ ਜਾ ਕੇ ਇਹਨਾਂ ਚੀਜ਼ਾਂ ਦੀ?
ਇਹ ਚੁੱਕੀ ਜਾਏਗੀ, ਕਿਉਂ ਨਹੀਂ ਚੁੱਕੀ ਜਾਏਗੀ? ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜੋ ਇਹ ਧਰਮ ਦੇ ਨਾਂ 'ਤੇ ਵੋਟਾਂ ਮੰਗੀਆਂ ਗਈਆਂ, ਇਹ ਹਿੰਦੁਸਤਾਨ ਲਈ ਬਹੁਤ ਖਤਰਨਾਕ ਗੱਲ ਹੈ। ਔਰ ਕਦੀ ਵੀ ਪ੍ਰਭੂ ਰਾਮ ਨੇ, ਭਗਵਾਨ ਕ੍ਰਿਸ਼ਨ ਜੀ ਨੇ, ਅੱਲਾ ਨੇ, ਰਹੀਮ ਨੇ, ਪ੍ਰਭੂ ਯਿਸੂ ਮਸੀਹ ਨੇ, ਗੁਰੂ ਨਾਨਕ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਤਾਂ ਬੜਾ ਵੱਡਾ ਫਲਸਫਾ ਦੇ ਦਿੱਤਾ।
ਬਿਲਕੁਲ।
ਅਤੇ ਜੇ ਬੀਜੇਪੀ ਕਿਤੇ ਇਕੱਲਾ ਚੌਪਈ ਸਾਹਿਬ ਦੇ ਪਾਠ ਦੀ ਅਰਥ ਸਮਝ ਜਾਣ ਤੇ ਮੇਰਾ ਖਿਆਲ ਕਿ ਕੋਈ ਵੀ ਦੁਖੀ ਨਹੀਂ ਰਹੂ।
ਹੂੰ ਬਿਲਕੁਲ। ਤੇ ਇਸ ਤਰੀਕੇ ਨਾਲ ਪੰਜਾਬ 'ਚ ਵੀ ਇਸ ਤਰ੍ਹਾਂ ਦਾ ਸ਼ੜਯੰਤਰ ਰਚਿਆ ਗਿਆ ਕਾਫੀ ਜ਼ਿਆਦਾ।
ਆਹ ਤੁਸੀਂ ਵੇਖੋ ਜੋ ਚੱਲ ਰਿਹਾ, ਇਹਦੇ 'ਤੇ ਨਾ ਚੀਫ ਮਿਨਿਸਟਰ ਬੋਲ ਰਿਹਾ ਅਤੇ ਨਾ ਹੀ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਬੋਲ ਰਿਹਾ। ਪ੍ਰਾਈਮ ਮਿਨਿਸਟਰ ਨੇ ਤਾਂ ਚਲੋ ਬੋਲਣਾ ਹੀ ਕੀ ਆ। ਅਤੇ ਉੱਥੋਂ ਦੀਆਂ ਜਿਹੜੀਆਂ ਸੈਂਟਰਲ ਏਜੰਸੀਜ਼ ਨੇ ਉਹਨਾਂ ਨੂੰ ਜ਼ਰੂਰ ਪੰਜਾਬ ਨੂੰ ਵਾਚ ਕਰਨਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਤੋਂ ਤੁਸੀਂ ਤਲਵੰਡੀ ਵਿਰਕ ਕਿੰਨਾ ਪੈ ਜਾਂਦਾ ਇਹ ਬਾਰਡਰ ਤੋਂ, ਮੇਰੇ ਖਿਆਲ ਪੱਚੀ ਤੀਹ ਕਿਲੋਮੀਟਰ ਪੈ ਜਾਂਦਾ।
ਜੀ
ਤੀਹ ਕਿਲੋਮੀਟਰ ਤੱਕ ਡਰੋਨ ਜਾ ਕੇ ਪਾਕਿਸਤਾਨ ਦਾ ਉੱਥੇ ਡਿੱਗੇ, ਤੇ ਇਹਦੇ ਤੋਂ ਵੱਧ ਖਤਰਨਾਕ ਕਿਹੜੀ ਗੱਲ ਆ? ਪੰਜਾਹ ਕਿਲੋਮੀਟਰ ਤੱਕ ਅਸੀਂ ਕਹਿੰਦੇ ਆ ਕਿ ਬੀ ਐਸ ਐਫ ਬੈਠੀ ਆ, ਤੇ ਇਹ ਬੜਾ ਵੱਡਾ ਗਵਰਨਮੈਂਟ ਆਫ ਇੰਡੀਆ the failure ਹੈ।
ਬੀ ਐਸ ਜੀ। ਤਾਂ ਭਗਵੰਤ ਮਾਨ ਇਸ ਵੇਲੇ ਮੰਥਨ ਕਰ ਰਹੇ ਨੇ ਜੀ, ਕਹਿੰਦੇ ਤੇਰਾਂ ਜ਼ੀਰੋ ਕਿਹਾ ਸੀ, ਹੋਇਆ ਨਹੀਂ ਸੀ, ਮੰਥਨ ਕਰ ਰਹੇ ਆ, ਗਰਾਊਂਡ ਤੇ ਉਤਰਾਂਗੇ।
ਯਾਰ, ਚੀਫ ਮਿਨਿਸਟਰ ਜਿਹੜਾ ਹੁੰਦਾ ਨਾ, ਤੁਸੀਂ ਨਾ ਜਾਣ ਕੇ ਇਹੋ ਜਿਹੇ ਸਵਾਲ ਪੁੱਛਣ ਲੱਗ ਪੈਂਦੇ ਹੋ। ਪਹਿਲਾਂ ਚੀਫ ਮਿਨਿਸਟਰ ਸਟੇਜ ਤੋਂ ਸਟੇਟ ਤੇ ਆ ਜੇ, ਅਜੇ ਤਾਂ ਸਟੇਜ ਵਾਲੇ ਮੂਡ ਤੋਂ ਹੀ ਨਹੀਂ ਨਿਕਲਦਾ। ਜਿੱਦਾਂ ਦੀਆਂ ਮੁੱਖ ਮੰਤਰੀ ਨੇ ਭਾਸ਼ਣ ਕੀਤੇ, ਤਿਤਲੀਆਂ ਸੁਣਾਉਣੀਆਂ ਜਾਂ ਕਹਿਣਾ ਕਿ ਉਹ ਵੀ ਜਿੱਤ ਗਿਆ, ਉਹ ਵੀ ਜਿੱਤ ਗਿਆ, ਉਹ ਵੀ ਆ ਗਿਆ, ਤੇਰਾਂ ਪੰਜਾਬ ਚੋਂ ਆ ਗਈ, ਚੌਦ੍ਹਵੀਂ ਚੰਡੀਗੜ੍ਹ ਦੀ ਆ ਗਈ, ਸੱਤ ਹਰਿਆਣੇ ਦੀ ਆ ਗਈ। ਉਹ ਪਹਿਲੋਂ ਵੇਖ ਤੇ ਲੈ ਤੇਰੇ ਕੈਂਡੀਡੇਟ ਕਿੱਥੇ ਨੇ। ਚੰਡੀਗੜ੍ਹ 'ਚ ਕੈਂਡੀਡੇਟ ਕਾਂਗਰਸ ਦਾ ਖੜਾ, ਤੇਰਾ ਕੈਂਡੀਡੇਟ ਹੀ ਨਹੀਂ ਖੜਾ। ਜਿਹੜੀਆਂ ਸੱਤ ਉੱਥੋਂ ਕਿ ਜਿਹਨਾਂ ਤੇਰਾ ਉੱਥੋਂ ਆਮ ਆਦਮੀ ਪਾਰਟੀ ਦਾ ਇੱਕ ਖੜਾ ਲੁਧਿਆਣੇ 'ਚੋਂ, ਉਹ ਸੱਤ ਅਸੀਂ ਚੰ ਦਿੱਲੀਓਂ ਲੈ ਰਹੇ, ਇੱਕ ਇੱਕ ਨਹੀਂ ਲੈ ਸਕੇ। ਉੱਥੇ ਦਿੱਲੀ 'ਚ ਜ਼ਰੂਰ ਸਾਡਾ ਜ਼ਰੂਰ ਨੁਕਸਾਨ ਹੈ, ਅਸੀਂ ਨਾ ਕਰਦੇ ਤੇ ਪੰਜਾਬ ਵਾਲਾ ਅਸੀਂ ਉੱਥੇ ਇਤਿਹਾਸ ਰਿਪੀਟ ਕਰ ਦੇਣਾ ਸੀ।
ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨੁਕਸਾਨ ਹੋਇਆ, ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਤੱਕ ਸੀਮਿਤ ਰਹਿ ਗਈ ਹੈ, ਤੇਰਾਂ ਜ਼ੀਰੋ ਦਾ ਜਿਹੜਾ ਹੈ ਨਾਰਾ ਦਿੱਤਾ ਗਿਆ।
ਇਹ ਥੋੜ੍ਹੇ ਜਿਹੇ ਜੇ ਇੱਕ ਦੇ ਸੋਲਾਂ ਸੌ 'ਤੇ ਆ, ਠੀਕ ਹੈ, ਮੀਤ ਹੇਰ ਜਿਹੜਾ ਉਹ ਜ਼ਿਆਦਾ ਵੋਟਾਂ 'ਤੇ ਜਿੱਤਿਆ, ਤੇ ਜੇ ਅਸੀਂ ਹੋਰ ਬੈਟਰ ਕੈਂਡੀਡੇਟ ਤੇ ਵਧੀਆ ਤਰੀਕੇ ਨਾਲ ਤੇ ਵਧੀਆ ਉੱਥੇ ਇਲੈਕਸ਼ਨ ਲੜੀ ਜਾਂਦੀ ਤੇ ਅਸੀਂ ਹੁਸ਼ਿਆਰਪੁਰ ਵੀ ਜਿੱਤਦੇ ਸੀ ਤੇ ਅਸੀਂ ਅਨੰਦਪੁਰ ਸਾਹਿਬ ਵੀ ਜਿੱਤਦੇ ਸੀ। ਤੇ ਮੇਰਾ ਖਿਆਲ ਕਿ ਇਹ ਜ਼ੀਰੋ ਉਲਟਾ ਹੋ ਗਿਆ। ਤੇ ਇਹਦੇ ਬਾਰੇ ਮੰਥਨ ਕਰ ਲਏ, ਜੋ ਮਰਜ਼ੀ ਕਰ ਲਏ, ਪਹਿਲੋਂ ਆਪਣੇ ਆਪ ਨੂੰ ਚੀਫ ਮਿਨਿਸਟਰ ਨੂੰ ਚੀਫ ਮਿਨਿਸਟਰ ਵਾਲੇ ਮੋਡ 'ਚ ਆਉਣਾ ਪਏਗਾ। ਔਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਨਾਬ, ਪੰਜਾਬ ਦੀ ਗੱਲ ਕਰੀਏ, ਤੁਸੀਂ ਸਿਰਫ ਜਿਹੜਾ ਇਨਕਲਾਬ ਸੀ ਜਿਹੜਾ ਸਰਦਾਰ ਭਗਤ ਸਿੰਘ ਲੈ ਕੇ ਆਏ ਉਹਦੀ ਗੱਲ ਕਰਨ, ਨਾਰੇ ਨਾਲ ਇਨਕਲਾਬ ਨਹੀਂ ਆਉਣਾ।
ਜੀ।
ਪੰਜਾਬ ਬੜੀ ਬੈਡ ਕੰਡੀਸ਼ਨ 'ਚ ਆ, ਸੜਕਾਂ ਸਾਰੀਆਂ ਟੁੱਟ ਗਈਆਂ। ਇਹਨੂੰ ਮੈਂ ਚੀਫ ਮਿਨਿਸਟਰ ਨੂੰ ਕਹਿੰਦਾ ਕਿ ਜਿਹੜੇ ਕੋਈ ਕੰਮ ਪਾਰਲੀਮੈਂਟ 'ਚ ਬੋਲਣ ਵਾਲੇ ਨੇ, ਪਾਰਟੀ ਤੋਂ ਪਰੇ ਤੋਂ ਉੱਠ ਕੇ ਸਾਨੂੰ ਦੇ, ਜੇ ਤੈਨੂੰ ਸ਼ਰਮ ਆਉਂਦੀ ਆ ਤੇ ਕਿਸੇ ਦੇ ਰਾਹੀਂ ਮੈਸੇਜ ਆਪਣੇ ਪੀਏ ਦੇ ਰਾਹੀਂ ਭੇਜ ਦੇ, ਤੇਰੇ ਕੋਲ ਆ ਕੇ ਤੇਰੇ ਆਫਿਸ ਦੇ ਵਿੱਚ ਘਰ ਨਹੀਂ, ਤੇਰੇ ਆਫਿਸ 'ਚ ਆ ਕੇ ਤੇਰੇ ਕੋਲ ਉਹ ਕਾਗਜ਼ ਲੈ ਕੇ ਤੇ ਪੰਜਾਬ ਦੀ ਡਟ ਕੇ ਉੱਥੇ ਗੱਲ ਕਰਾਂਗੇ।
ਤੁਸੀਂ ਬੋਲ। ਆਖਰੀ ਸਵਾਲ, ਬਟਾਲਾ ਗੁਰਦਾਸਪੁਰ ਦੀ ਅਗਰ ਗੱਲ ਕਰੀਏ ਤਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਪੈਂਡਿੰਗ ਨੇ, ਕਿਉਂਕਿ ਪਿਛਲੇ ਐਮਪੀ ਨਜ਼ਰ ਨਹੀਂ ਆਏ, ਕਿਉਂਕਿ ਇਸ ਵਾਰ ਦੋ ਦੋ ਟੈਨਿਓਰ ਦਾ ਕੰਮ।
ਯਾਰ, ਮੈਂ ਤੇ ਮੈਂ ਤੇ ਐਮਪੀ ਬਣਦਿਆਂ ਹੀ ਉੱਥੇ ਗੁਰਦਾਸਪੁਰ ਅੱਗ ਲੱਗੀ। ਮੈਂ ਸਭ ਤੋਂ ਪਹਿਲਾਂ ਮੈਨੂੰ ਰਾਤ ਨੂੰ ਸਵੇਰੇ ਉਹਦਾ ਆਇਆ ਪਾੜੇ ਦਾ ਟੈਲੀਫੋਨ, ਮੈਨੂੰ ਕਹਿੰਦਾ ਛੇ ਦੁਕਾਨਾਂ ਸੱਤ ਸੜ ਗਈਆਂ ਨੇ। ਤੇ ਮੈਂ ਕਿਹਾ ਯਾਰ ਮੈਂ ਆਉਂਦਾ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਨਜ਼ਰ ਪੈਂਪੀ ਉਂਪੀ ਨੂੰ ਹਊਆ ਨਾ ਬਣਾਓ। ਆ ਮੈਂ ਹੁਣ ਇੱਥੇ ਬੈਠਾ, ਕੱਲ੍ਹ ਮੈਂ ਸਾਰਾ ਦਿਨ ਫਿਰਦਾ ਰਿਹਾ, ਕੱਲ੍ਹ ਮੈਂ ਦੀਨਾਨਗਰ ਜਾਣਾ, ਪਰਸੋਂ ਮੈਂ ਸੁਜਾਨਪੁਰ ਜਾਣਾ। ਇਹ ਕਰਕੇ ਐਮਪੀ ਜਿਹੜਾ ਇਹਦਾ ਕੰਮ ਆ ਪੂਰੇ ਆਪਣੇ ਓਵਰਆਲ ਡਿਸਟ੍ਰਿਕਟ ਨੂੰ ਵੇਖਣਾ। ਔਰ ਸਭ ਤੋਂ ਵੱਡੀ ਗੱਲ ਇਹ ਹੋਏਗੀ ਕਿ ਜੇ ਬੀਐਸਐਫ ਪੰਜਾਹ ਕਿਲੋਮੀਟਰ ਤੱਕ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਕਿ ਬਾਰਡਰ ਦੇ ਵਿੱਚ ਹੋਣਾ ਚਾਹੀਦਾ, ਤੇ ਫਿਰ ਬਟਾਲਾ ਕਿਉਂ ਨਹੀਂ ਚਾਲੀ ਕਿਲੋਮੀਟਰ 'ਚ ਆਉਣਾ ਚਾਹੀਦਾ? ਮੈਂ ਪੰਜਾਹ ਨਹੀਂ ਮੰਗਦਾ।
ਜੀ ਬਿਲਕੁਲ।
ਬਟਾਲੇ ਦੀ ਇੰਡਸਟਰੀ ਤਾਂ ਬਚੇਗੀ ਜੇ ਇਹਨੂੰ ਬਾਰਡਰ ਡਿਕਲੇਅਰ ਕੀਤਾ ਜਾਏ।
ਤਾਂ ਇਹ ਸਾਰੀਆਂ ਆਵਾਜ਼ ਚੁੱਕੀਆਂ ਜਾਣਗੀਆਂ ਲੋਕ ਸਭਾ ਤੋਂ?
ਕਰਾਂਗੇ, ਨਹੀਂ ਚੁੱਕਿਆ ਆਵਾਜ਼ ਆਵਾਜ਼ ਇੰਨੀ
ਕਿਉਂਕਿ ਪਿਛਲੇ ਪੰਜ ਸਾਲ ਪਿਛਲੇ ਪੰਜ ਸਾਲ ਇਸ ਕਰਕੇ ਮੈਂ ਗੱਲ ਕਰ ਰਿਹਾ ਕਿ ਸਨੀ ਦਿਓਲ ਸੀ, ਉਹ ਨਜ਼ਰ ਨਹੀਂ ਆਏ, ਤੇ ਇਸ ਕਰਕੇ ਹੁਣ ਜ਼ਿੰਮੇਵਾਰੀ ਡਬਲ ਹੋ ਜਾਂਦੀ ਹੈ।
ਤੇਰੀ ਤੇਰੀ ਇਹ ਜਿਹੜੀ ਫਿਲਮਾਂ 'ਚ ਆਉਂਦੇ ਹੁੰਦੇ ਆ, ਇਹ ਤੇ ਪਤਾ ਨਹੀਂ ਕਿਵੇਂ ਬਾਂਹ ਮਰੋੜ ਕੇ ਉਹਨੂੰ ਭੇਜ ਦਿੱਤਾ। ਇਹਦਾ ਫਾਦਰ ਵੀ ਸੀਕਰ ਉੱਥੇ ਬੀਕਾਨੇਰ ਇਲੈਕਸ਼ਨ ਲੜੀ ਸੀ ਤੇ ਉਹ ਵਿੱਚੋਂ ਹੀ ਛੱਡ ਕੇ ਦੌੜ ਗਿਆ ਸੀ। ਇਹ ਕਰਕੇ ਇਹ ਚੀਜ਼ਾਂ ਐਡੀਆਂ ਨਹੀਂ ਹੁੰਦੀਆਂ, ਸਾਨੂੰ ਉਹਨਾਂ ਨਾਲ ਕੰਪੈਰੀਜ਼ਨ ਨਾ ਕਰੋ ਸਾਡਾ।
ਨਹੀਂ, ਮੈਂ ਕਿਹਾ ਇਸ ਵਾਰ ਆਵਾਜ਼ ਚੁੱਕੀ ਜਾਏਗੀ ਜ਼ਿਆਦਾਤਰ,
ਜੇ ਤੇ ਮੈਂ ਫਿਲਮ 'ਚ ਜਾਂ ਭਗਵੰਤ ਮਾਨ ਹੁੰਦਾ, ਫਿਰ ਮੈਨੂੰ ਉਹਦੇ ਨਾਲ ਕੰਪੈਰੀਜ਼ਨ ਕਰ ਦਿੰਦੇ, ਫਿਰ ਮੈਂ ਜਵਾਬ ਦੇ ਦੇਣਾ ਸੀ।
ਪਰ ਇਸ ਵਾਰ ਗੁਰਦਾਸਪੁਰ ਦੀ ਆਵਾਜ਼ ਜਿਹੜੀ ਹੈ ਲੋਕ ਸਭਾ ਚੁੱਕੀ ਜਾਏਗੀ।
ਕੱਲੀ ਗੁਰਦਾਸਪੁਰ ਦੀ ਨਹੀਂ, ਪੂਰੇ ਪੰਜਾਬ ਦੀ ਚੁੱਕੀ ਜਾਓ।
ਸ਼ੁਕਰੀਆ। ਤਾਂ ਇਹ ਸਨ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਬੇਬਾਕ ਗੱਲਬਾਤ ਕੀਤੀ ਔਰ ਖਾਸ ਕਰਕੇ ਜੋ ਟਵੀਟ ਸੀ ਔਰ ਇਸ ਤੋਂ ਇਲਾਵਾ ਕਿਸ ਤਰੀਕੇ ਨਾਲ ਸੁਨੀਲ ਜਾਖੜ ਦੇ ਉੱਤੇ ਆਰੋਪ ਲਗਾਏ ਨੇ ਕਿ ਕਿਸ ਤਰ੍ਹਾਂ ਭਾਵਨਾਵਾਂ ਨੂੰ ਆਹਤ ਕਰਨ ਵਾਲਾ ਬਿਆਨ ਦਿੱਤਾ ਸੀ, ਤੇ ਉਸ ਤੋਂ ਇਲਾਵਾ ਗੁਰਦਾਸਪੁਰ ਦੇ ਮੁੱਦੇ ਅਤੇ ਹੋਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਇੱਕ ਵਿਸਤ੍ਰਿਤ ਗੱਲਬਾਤ ਕੀਤੀ। ਤੇ ਉਹਨਾਂ ਕਿਹਾ ਕਿ ਲੋਕ ਸਭਾ ਦੇ ਵਿੱਚ ਮੈਂ ਹੁਣ ਲੋਕਾਂ ਦੀ ਆਵਾਜ਼ ਬਣ ਕੇ ਜਾਵਾਂਗਾ ਔਰ ਅਗਰ ਪੰਜਾਬ ਸਰਕਾਰ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਅਗਰ ਉਹ ਲੋਕ ਸਭਾ 'ਚ ਆਵਾਜ਼ ਚੁਕਾਉਣਾ ਚਾਹੁੰਦੇ ਨੇ ਤਾਂ ਮੈਨੂੰ ਕਹਿਣ, ਮੈਂ ਉਹਨਾਂ ਦੀ ਜਿਹੜੀ ਗੱਲ ਰੱਖਾਂਗਾ, ਲੇਕਿਨ ਮੁੱਖ ਮੰਤਰੀ ਨੂੰ ਸਭ ਤੋਂ ਪਹਿਲਾਂ ਸਟੇਜ ਤੋਂ ਸਟੇਟ ਤੇ ਆਉਣਾ ਜ਼ਰੂਰੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Batala.